ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਪੰਜ ਦਿਨਾਂ ਦੀ ਗੱਲ ਕਰਾਂਗੇ, ਕੁੱਲ ਮਿਲਾ ਕੇ ਸਤੰਬਰ ਦੇ ਅਖੀਰਲੇ ਦਿਨਾਂ ਤੱਕ ਮੌਸਮ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਅਪਡੇਟ ਤੁਹਾਨੂੰ ਦਿਆਂਗੇ। ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦਾ ਮੌਸਮ ਗਰਮ ਤੇ ਖੁਸ਼ਕ ਬਣਿਆ ਹੋਇਆ। ਉੱਪਰਲੇ ਪੱਧਰ ਤੇ ਜੇਕਰ ਦੇਖਦੇ ਹਾਂ ਤੇ ਹਿਮਾ ਜੰਮੂ ਤੇ ਹੋ ਗਿਆ ਜਾਂ ਫਿਰ ਕਹਿ ਲਈਏ ਹਿਮਾਚਲ ਦੇ ਹੋ ਗਿਆ, ਤੇ ਉੱਪਰਲੇ ਪੱਧਰ ਤੇ ਇਸ ਵੇਲੇ ਇੱਕ ਸਿਸਟਮ ਚੱਲਦਾ ਪਿਆ। ਅਸੀਂ ਤੁਹਾਨੂੰ ਸਵੇਰੇ ਦੱਸਤਾ ਸੀ ਕਿ ਇੱਕ ਹਲਕੀ western disturbance ਜਿਹੜੀ ਆ ਪਹੁੰਚ ਕਰ ਚੁੱਕੀ ਆ ਪਹਾੜਾਂ ਦੇ ਵਿੱਚ, ਖਾਸ ਕਰ ਜੰਮੂ ਵਾਲੇ ਪਾਸੇ, ਤੇ ਇਹਦੇ ਸਦਕਾ ਜੰਮੂ ਦੇ ਖੇਤਰ ਤੇ ਲਹਿੰਦੇ ਪੰਜਾਬ, ਯਾਨੀ ਕਿ ਪਾਕਿਸਤਾਨ ਦੇ ਖਾਸ ਕਰ ਉੱਤਰ ਪੱਛਮੀ ਭਾਗ ਤੇ ਹਿਮਾਚਲ ਦੇ ਕੁਝ ਖੇਤਰਾਂ ਦੇ ਵਿੱਚ ਤੇ ਪੰਜਾਬ ਦੇ ਗਿਣੇ ਚੁਣੇ ਥਾਵਾਂ ਤੇ, ਉਹ ਵੀ ਉੱਤਰੀ ਭਾਗਾਂ ਦੇ ਕਣੀਆਂ ਦਾ ਜਿਹੜਾ ਸਪੈਲ ਹੈ ਜਿਹੜਾ ਲੱਗ ਸਕਦਾ। ਸੋ ਇਸ ਲਈ ਜੇਕਰ ਦੇਖਦੇ ਹਾਂ ਤੇ ਪਾਕਿਸਤਾਨ ਦੇ ਇਸਲਾਮਾਬਾਦ, ਪੇਸ਼ਾਵਰ, ਰਾਵਲਪਿੰਡੀ, ਯਾਨੀ ਕਿ ਜਿਹੜੇ ਬਿਲਕੁਲ ਤਾਂਹ ਨੂੰ ਲੱਗਦੇ ਖੇਤਰ ਆ ਉੱਤਰੀ ਭਾਗਾਂ ਦੇ ਵਿੱਚ, ਇੱਥੇ ਜਿਹੜੇ ਗਰਜ ਲਿਸ਼ਕ ਨਾਲ ਮੀਂਹ ਛਰਾਟੇ ਲੱਗ ਰਹੇ ਨੇ। ਜੰਮੂ ਦੇ ਕੁਝ ਭਾਗਾਂ ਦੇ ਵਿੱਚ ਛਰਾਟੇ ਲੱਗ ਰਹੇ ਨੇ, ਹਿਮਾਚਲ ਦੇ ਕੁਝ ਥਾਵਾਂ 'ਤੇ ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ, ਜਿਹੜੇ ਕਿ ਹਲਕੇ ਮੋਟੇ ਛਰਾਟੇ ਕੁਝ ਥਾਵਾਂ 'ਤੇ ਲਵਾ ਸਕਦੇ ਨੇ। ਪੰਜਾਬ ਦੇ ਵਿੱਚ ਵੀ ਗਿਣੇ ਚੁਣੇ, ਯਾਨੀ ਕਿ ਹੋ ਸਕਦਾ ਹੈ ਕਿ ਚੰਡੀਗੜ੍ਹ, ਮੋਹਾਲੀ ਜਾਂ ਫਿਰ ਹੁਸ਼ਿਆਰਪੁਰ ਦੇ ਕੁਝ ਖੇਤਰ, ਸ੍ਰੀ ਅਨੰਦਪੁਰ ਸਾਹਿਬ, ਨੰਗਲ, ਗੁਰਦਾਸਪੁਰ ਅਤੇ ਪਠਾਨਕੋਟ, ਸਾਰੇ ਖੇਤਰ ਨਹੀਂ, ਇਹਨਾਂ ਸਾਰੇ ਖੇ ਜ਼ਿਲ੍ਹਿਆਂ ਦੇ ਵਿੱਚੋਂ ਕੁਝ ਗਿਣੇ ਚੁਣੇ ਪੰਜ ਸੱਤ ਪਰਸੈਂਟ ਭਾਗ ਹੋ ਸਕਦੇ ਨੇ ਜਿੱਥੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਹਲਕੇ ਮੋਟੇ ਛਰਾਟੇ ਲੱਗ ਸਕਦੇ ਨੇ। ਸੋ ਪੰਜਾਬ ਦੇ ਲਈ ਇੰਨਾ ਕੁ ਜਿਹੜਾ ਇਹ ਸਿਸਟਮ ਕੰਮ ਕਰ ਸਕਦਾ। ਇਸ ਤੋਂ ਜੇਕਰ ਅੱਗੇ ਵਧਦੇ ਹਾਂ ਜੀ, ਯਾਨੀ ਕਿ ਉਨੱਤੀ ਤੀਹ ਸਤੰਬਰ ਦੀ ਗੱਲ ਕਰਦੇ ਹਾਂ, ਸਤਾਈ, ਅਠਾਈ, ਉਨੱਤੀ, ਤੀਹ, ਇੱਕ ਦੋ ਅਕਤੂਬਰ ਤੱਕ, ਅਤੇ ਉਦੋਂ ਹਲਕੇ ਟੁੱਟਵੇਂ ਤੌਰ 'ਤੇ ਛਰਾਟੇ ਮੁੜ ਤੋਂ ਲੱਗ ਸਕਦੇ ਨੇ, ਕਿਉਂਕਿ ਇੱਕ ਸਿਸਟਮ ਜਿਹੜਾ ਕਿ ਉਹਨਾਂ ਦਿਨਾਂ ਦੇ ਵਿੱਚ ਵੀ ਆ ਰਿਹਾ, ਪਰ ਉਹ ਵੀ ਕੋਈ ਬਹੁਤਾ ਵੱਡਾ ਸਰਗਰਮ ਨਹੀਂ ਹੋਵੇਗਾ। ਹਲਕੇ ਟੁੱਟਵੇਂ ਛਰਾਟੇ ਕੁਝ ਥਾਵਾਂ 'ਤੇ ਲੱਗ ਸਕਦੇ ਨੇ। ਕਿਹੜੇ ਖੇਤਰ ਹੋਣਗੇ, ਜ਼ਿਲ੍ਹਾ ਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ ਇੱਕ ਐਲ ਪੀ ਏ ਉਹਨਾਂ ਦਿਨਾਂ ਦੇ ਵਿੱਚ ਰਾਜਸਥਾਨ, ਗੁਜਰਾਤ ਵਾਲੇ ਪਾਸੇ ਲੰਘੇਗਾ। ਇਹ ਐਲ ਪੀ ਏ ਜੇਕਰ ਡਿਪਰੈਸ਼ਨ ਦੇ ਵਿੱਚ ਬਦਲਦਾ ਤਾਂ ਵੀ ਮੀਂਹ ਦੇ ਆਸਾਰ ਹੋਣਗੇ, ਜੇਕਰ ਡੀਪ ਡਿਪਰੈਸ਼ਨ ਦੇ ਵਿੱਚ ਬਦਲਦਾ ਤਾਂ ਉਹਦੇ ਵਿੱਚ ਫਿਰ ਥੋੜ੍ਹੇ ਮੀਂਹ ਦੇ ਆਸਾਰ ਵੱਧ ਸਕਦੇ ਨੇ। ਸੋ ਇਹ ਕੁਦਰਤ ਕੀ ਆਪਣੇ ਰੰਗ ਦਿਖਾਉਂਦੀ ਹੈ ਅਤੇ ਐਲ ਪੀ ਏ ਕਿੰਨਾ ਕੁ ਮਜ਼ਬੂਤ ਹੁੰਦਾ, ਇਹ ਆਉਂਦੇ ਦਿਨਾਂ ਦੇ ਵਿੱਚ ਕਹਾਣੀ ਪਤਾ ਲੱਗੇਗੀ। ਫਿਲਹਾਲ ਅਗਲੇ ਪੰਜ ਛੇ ਦਿਨਾਂ ਤੱਕ ਵੱਡੇ ਮੀਂਹ ਦੇ ਕੋਈ ਆਸਾਰ ਨਹੀਂ ਹੈ, ਹਲਕੇ ਟੁੱਟਵੇਂ ਛਰਾਟੇ ਕੁਛ ਗਿਣੇ ਚੁਣੇ ਥਾਵਾਂ 'ਤੇ ਲੱਗ ਸਕਦੇ ਨੇ। ਧੰਨਵਾਦ ਜੀ।